ਸਰ, ਪਹਿਲੀ ਤਾਂ ਇਹਨੇ ਹੈਲਮਟ ਨਹੀਂ ਲਾਇਆ ਮੁੰਡੇ ਨੇ। ਦੂਜੀ ਇਹਦਾ ਨੰਬਰ ਪਲੇਟ ਦੇਖੋ ਜੀ, ਨੰਬਰ ਪਲੇਟ ਸਹੀ ਨਹੀਂ ਹੈਗਾ। ਇਹਦਾ ਆਰਸੀ ਲਾਇਸੈਂਸ ਚੈੱਕ ਕਰਾਂਗੇ, ਜੇ ਹੋਇਆ ਤਾਂ ਇਹਨੂੰ ਚਲਾਨ ਕਰਾਂਗੇ, ਨਹੀਂ ਤਾਂ ਬੌਂਡ ਕਰਾਂਗੇ ਸਾਰੇ ਦਾ। ਇਹ ਹੋ ਜਾਊਗਾ 25 ਤੋਂ 30 ਹਜ਼ਾਰ।
30,000 ਦਾ ਜਿਹੜਾ ਜੁਰਮਾਨਾ।
ਬਿਲਕੁਲ, ਇਹ ਉਹਦੇ ਜੁਰਮਾਨਾ ਇੰਨਾ ਕਰਾਂਗੇ ਆਪਾਂ। ਇਹਨੂੰ ਚੈੱਕ ਕੀਤਾ, ਹਾਂ, ਇਹਦਾ ਹਾਂਜੀ, ਇਹਦਾ ਚਲਾਨ ਕਰਦੇ ਆ ਬਿਲਕੁਲ।
ਇਹ ਖਰਾਬ ਹੈ ਜੀ ਸਲੈਂਸਰ?
ਬਿਲਕੁਲ ਜੀ, ਪਟਾਕੇ ਮਾਰਦਾ, ਇਹਦੀ ਨਾ ਬਦਲਿਆ ਹੋਇਆ ਉਹ। ਜੇ ਇਹ ਪਟਾਕਾ ਮਾਰ ਦੇਵੇ ਤਾਂ ਤੁਹਾਡਾ, ਤੁਸੀਂ ਮਤਲਬ ਕਿ ਘਬਰਾ ਕੇ ਤੁਹਾਡਾ ਐਕਸੀਡੈਂਟ ਵੀ ਹੋ ਸਕਦਾ। ਪਰਸੈਂਟ ਕਰਦੇ ਆ ਗਾਣੇ ਵੀ ਚੱਲੇ ਹੋਏ ਪਟਾਕੇ, Bullet ਰੱਖਿਆ ਪਟਾਕੇ ਪਾਉਣ ਨੂੰ, ਪੰਜਾਬੀ ਗਾਣਾ ਹੈਗਾ ਇੱਕ।
ਚੱਲਦਾ ਲਿਆ ਵਾ ਕਿਸੇ ਤੋਂ, ਸਾਇਲੈਂਸਰ ਵਾਲਾ, ਸਾਇਲੈਂਟ ਵਾਲਾ ਪੁੱਛਿਆ ਵਾ, ਸਲੈਂਸਰ ਉਹ 10,000 ਦਾ, ਉਹ ਪਾਉਣਾ ਹੀ ਸੀਗਾ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਹਰਵਿੰਦਰ ਸਿੰਘ ਢਿੱਲੋਂ। ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਪਰ ਜਿਹੜਾ ਮਾਨਯੋਗ ਪੁਲਿਸ ਕਮਿਸ਼ਨਰ ਦੇ ਆਦੇਸ਼ਾਂ ਦੇ ਅਨੁਸਾਰ ਜਿਹੜੇ ਚਲਾਨ ਕੱਟੇ ਜਾ ਰਹੇ ਨੇ ਸ਼ੱਕੀ ਵਾਹਨਾਂ ਦੇ, ਓਵਰਲੋਡ ਵਾਹਨਾਂ ਦੇ, ਔਰ ਆਮ ਤੌਰ ਤੇ ਜਿਹੜੀਆਂ ਪਬਲਿਕ ਵੱਲੋਂ ਸ਼ਿਕਾਇਤਾਂ ਆਉਂਦੀਆਂ ਨੇ ਪੁਲਿਸ ਨੂੰ ਕਿ ਜਿਹੜੇ Bullet ਦੇ ਉੱਪਰ ਪਟਾਕੇ ਜਿਹੜੇ ਬਹੁਤ ਨੌਜਵਾਨ ਪਾਉਂਦੇ ਤੁਸੀਂ ਦੇਖਦੇ ਹੋ, ਤੇ ਉਹਨਾਂ ਦਾ ਖਾਸ ਕਰਕੇ ਜਿਹੜਾ ਪੁਲਿਸ ਵੱਲੋਂ ਚਲਾਨ ਕੱਟੇ ਜਾ ਰਹੇ ਨੇ। ਤਾਂ ਇੱਕ Bullet ਨੂੰ ਜਿਹੜਾ ਰੋਕਿਆ ਗਿਆ। ਸਰ, Bullet ਨੂੰ ਜਿਹੜਾ ਰੋਕਿਆ ਗਿਆ ਤਾਂ ਕਿਸ ਕਾਰਨ ਕਰਕੇ ਰੋਕਿਆ ਗਿਆ ਜੀ ਇਹ?
ਸਰ, ਪਹਿਲੀ ਤਾਂ ਇਹਨੇ ਹੈਲਮਟ ਨਹੀਂ ਲਾਇਆ ਮੁੰਡੇ ਨੇ। ਦੂਜੀ ਇਹਦਾ ਨੰਬਰ ਪਲੇਟ ਦੇਖੋ ਜੀ, ਨੰਬਰ ਪਲੇਟ ਸਹੀ ਨਹੀਂ ਹੈਗਾ। ਸਲਾਂਸਰ ਚੈੱਕ ਕਰੋ, ਫਿਰ ਦੇਖੋ ਜੀ ਇਹਦੇ ਆ ਦੂਜੇ ਹੌਰਨ ਚੈੱਕ ਕਰ ਲਓ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਕਾਗਜ਼ ਪੱਤਰ ਚੈੱਕ ਕਰਨ ਲੱਗੇ ਸਰ ਇਹਦੇ। ਇਹਦਾ ਆਰਸੀ ਲਾਇਸੈਂਸ ਚੈੱਕ ਕਰਾਂਗੇ, ਜੇ ਹੋਇਆ ਤਾਂ ਇਹਨੂੰ ਚਲਾਨ ਕਰਾਂਗੇ, ਨਹੀਂ ਤਾਂ ਬੌਂਡ ਕਰਾਂਗੇ ਸਾਰੇ ਦਾ। ਠੀਕ ਹੈ। ਇਹ ਸ਼ਿਕਾਇਤਾਂ ਲੋਕਾਂ ਦੀਆਂ ਬਹੁਤ ਜਾਂਦੀਆਂ ਮੁਹੱਲੇ ਦੇ ਵਿੱਚ ਇੱਥੇ, ਤੇ ਆਪ ਜੇ ਬਲੋਕ ਆਪਾਂ ਖੜੇ ਇੱਥੇ ਚੌਂਕ ਦੇ ਵਿੱਚ, ਤੇ ਇੱਥੇ ਜਾਮ ਵੀ ਲੱਗਦਾ, ਦੂਆ ਪੁਲ ਬੰਦ ਕਰਕੇ ਜਵੱਦੀ ਪੁਲ ਵਾਲਾ, ਤੇ ਮੇਨ ਰੂਟ ਇਹੀ ਚੱਲਦਾ। ਤਾਂ ਇਹ
ਸਲੈਂਸਰਾਂ ਦਾ ਜਿਹੜਾ ਪਹਿਲਾਂ ਵੀ ਕਾਫੀ ਜਿਹੜਾ ਪੁਲਿਸ ਵੱਲੋਂ ਇੱਕ ਅਭਿਆਨ ਹੀ ਚਲਾਇਆ ਗਿਆ ਸੀਗਾ, ਜਿਹੜੇ ਚੈੱਕ ਕੀਤੇ ਜਾਂਦੇ ਸੀਗੇ, ਸ਼ਿਕਾਇਤਾਂ ਜਿਹੜੀਆਂ ਕਾਫੀ ਆਉਂਦੀਆਂ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ, ਇਹ ਹਾਈ ਕੋਰਟ ਵੱਲੋਂ ਵੀ ਆਰਡਰ ਆ, ਸਾਰੇ ਸੀਨੀਅਰ ਅਫਸਰਾਂ ਦਾ ਵੀ ਆਰਡਰ ਹੈ ਵੀ ਜਿੱਥੇ Bullet ਮਿਲਦਾ ਹੈਗਾ ਉਹਨੂੰ ਉੱਥੇ ਇਹਨੂੰ ਖਾਸ ਕਰਕੇ ਜਿਹੜਾ ਸਲੈਂਸਰ ਆ ਇਹਨੂੰ ਚੈੱਕ ਕੀਤਾ, ਹਾਂ, ਇਹਦਾ ਹਾਂਜੀ, ਇਹਦਾ ਚਲਾਨ ਕਰਦੇ ਆ ਬਿਲਕੁਲ।
ਇਹ ਖਰਾਬ ਹੈ ਜੀ ਸਲੈਂਸਰ?
ਇਹ ਬਿਲਕੁਲ ਜੀ, ਪਟਾਕੇ ਮਾਰਦਾ, ਇਹਦੀ ਨਾ ਬਦਲਿਆ ਹੋਇਆ, ਉਹ ਬਦਲਿਆ ਹੋਇਆ ਨਾ, ਇਹ ਨਾਲ ਦਾ ਨਹੀਂ ਹੈ ਇਹਦੀ ਗੱਡੀ ਦੇ, ਆਪਣਾ ਲਾਇਆ ਹੋਇਆ। ਇਹਦੀ ਆਵਾਜ਼ ਬਹੁਤ ਜ਼ਿਆਦਾ ਆ, ਸਾਊਂਡ ਪੋਲੂਸ਼ਨ ਕਰਦੇ ਜੀ ਉਹ ਜ਼ਿਆਦਾ। ਹਾਂ, ਇਹ ਇੰਨਾ ਪਟਾਕਾ ਜ਼ੋਰ ਨਾਲ ਮਾਰਦੇ ਆ, ਜੇ ਕੋਈ ਤੁਹਾਡੇ ਤੁਸੀਂ ਮੂਹਰੇ ਜਾਂਦੇ ਹੋ, ਜੇ ਇਹ ਪਟਾਕਾ ਮਾਰ ਦੇਵੇ ਤਾਂ ਤੁਹਾਡਾ ਤੁਸੀਂ ਮਤਲਬ ਕਿ ਘਬਰਾ ਕੇ ਤੁਹਾਡਾ ਐਕਸੀਡੈਂਟ ਵੀ ਹੋ ਸਕਦਾ, ਤੁਹਾਨੂੰ ਅਟੈਕ ਵੀ ਹੋ ਸਕਦਾ ਜੇ ਕੋਈ ਹਾਰਟ ਦਾ ਮਰੀਜ਼ ਹੈ ਤਾਂ ਇਹ ਪਟਾਕੇ ਨਾਲ।
ਸਰ, ਕਿਤੇ ਨਾ ਕਿਤੇ ਗਾਣੇ ਵੀ ਨੇ ਨਾ, Bullet ਤਾਂ ਰੱਖਿਆ ਪਟਾਕੇ ਪਾਉਣ ਨੂੰ, ਇਦਾਂ ਦੇ ਗਾਣੇ ਵੀ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਆ।
ਹਾਂ, ਕੁਛ ਪਰਸੈਂਟ ਕਰਦੇ ਆ ਗਾਣੇ ਵੀ ਚੱਲੇ ਹੋਏ, ਪਟਾਕੇ Bullet ਰੱਖਿਆ ਪਟਾਕੇ ਪਾਉਣ ਨੂੰ, ਪੰਜਾਬੀ ਗਾਣਾ ਹੈਗਾ ਇੱਕ, ਹੈਗਾ ਹੈਗਾ, ਹਾਂਜੀ, ਉਹ ਵੀ ਹੈ, ਉਹਦਾ ਵੀ ਪ੍ਰਭਾਵ ਪੈਂਦਾ। ਬਾਕੀ
ਭਾਜੀ ਨੂੰ ਵੀ ਪੁੱਛਦੇ ਹਾਂ ਜੀ, ਭਾਜੀ Bullet ਰੱਖਿਆ ਪਟਾਕੇ ਪਾਉਣ ਨੂੰ, ਕੀ ਨਾਮ ਤੁਹਾਡਾ?
ਹਿਤੇਸ਼ ਹੈ ਜੀ।
ਤੇ ਜੀ ਕਿਉਂ ਤੁਸੀਂ ਇਦਾਂ ਦਾ ਜਿਹੜਾ
ਨਹੀਂ, ਚੱਲਦਾ ਲਿਆ ਵਾ ਕਿਸੇ ਤੋਂ, ਸਲੈਂਸਰ ਵਾਲਾ ਸਾਇਲੈਂਟ ਵਾਲਾ ਪੁੱਛਿਆ ਵਾ, ਸਲੈਂਸਰ ਉਹ 10,000 ਦਾ, ਉਹ ਪਾਉਣਾ ਹੀ ਸੀਗਾ ਹਲੇ।
ਅੱਛਾ,
ਚੱਲਦਾ ਹੀ ਲਿਆ ਵਾ, 2 ਮਹੀਨੇ ਹੋਇਆ, ਜਨਮ ਦਿਨ ਤੇ ਲਿਆ ਸੀ, ਇੰਨਾ ਚਲਾਇਆ ਵੀ ਨਹੀਂ, ਖੜਾ ਹੀ ਸੀ ਘਰੇ।
ਆ ਜਿਹੜੇ ਹਾਰਨ ਨੇ ਇਹ ਤਾਂ ਤੁਸੀਂ ਲਾ ਸਕਦੇ ਸੀ।
ਇਹ ਵੀ ਪਹਿਲਾਂ ਦਾ ਹੀ ਹੈ ਜੀ, ਲੈਥ ਹੀ ਹੋਇਆ, ਦੇਖੋ ਟੁੱਟਿਆ ਹੋਇਆ ਇੱਥੋਂ, ਵੈਲਡਿੰਗ ਹੋਣ ਵਾਲੀ ਹੈ ਸਾਰੀ।
ਕਾਗਜ਼ ਪੱਤਰ ਪੂਰੇ ਇਹਦੇ ਤੁਹਾਡੇ?
ਕਾਗਜ਼ ਤਾਂ ਹੈਗੇ ਆ ਜੀ,
ਤੇ ਹੁਣ ਬਦਲਾਓਗੇ ਇਹਨੂੰ?
ਬਦਲਾਵਾਂਗੇ।
ਠੀਕ ਹੈ, ਬਦਲਾਵਾਂਗੇ ਜ਼ਰੂਰ। ਜਦੋਂ ਆਪਾਂ
ਇਹ ਇੱਥੇ ਰੋਕ ਲਿਆ ਜੀ ਮੇਰੇ
ਪਹਿਲਾਂ ਹੀ ਅਗਰ ਇਸ ਚੀਜ਼ ਦਾ ਹੱਲ ਕਰ ਲਈਏ ਤਾਂ ਕਿਤੇ ਨਾ ਕਿਤੇ ਵਾਕਿਆ ਸਰ ਉਹਨਾਂ ਦੀ ਗੱਲ ਸਹੀ ਹੈ ਕਿ ਜਿਹੜਾ ਕੋਈ ਹਾਰਟ ਦਾ ਮਰੀਜ਼ ਆ ਉਹਨੂੰ ਅਟੈਕ ਤੱਕ ਵੀ ਆ ਜਾਂਦਾ।
ਇੱਥੇ ਗੱਡੀ 'ਚ ਪਈ ਆ ਫੋਟੋ।
ਔਰ ਪੁਲਿਸ ਅਫਸਰਾਂ ਵੱਲੋਂ, ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ, ਉਹਨਾਂ ਵੱਲੋਂ ਖਾਸ ਹਦਾਇਤ ਆ Bullet ਨੂੰ ਲੈ ਕੇ ਕਿ Bullet ਦਾ ਖਾਸ ਤੌਰ ਤੇ ਸਭ ਤੋਂ ਪਹਿਲਾਂ ਇਹੀ ਚੈੱਕ ਕੀਤਾ ਜਾਂਦਾ ਕਿ ਉਹ ਪਟਾਕੇ ਮਾਰਦਾ ਜਾਂ ਨਹੀਂ ਮਾਰਦਾ ਹੈਗਾ, ਕਾਗਜ਼ ਪੱਤਰ ਬਾਅਦ ਦੀਆਂ ਗੱਲਾਂ ਨੇ।
ਉਹੀ ਫਾਦਰ ਨੇ ਕੀਤਾ ਸੀ, ਗੱਡੀ 'ਚ ਪਿਆ, ਉਹ ਕੱਢ ਕੇ ਦਿੰਦੇ ਆ ਫੋਟੋ।
ਤੁਹਾਡੇ ਨਾਂ ਤੇ ਗੱਡੀ ਨਹੀਂ ਹੈਗੀ ਹੈ ਨਾ?
ਇਹ ਮੇਰੇ ਫਾਦਰ ਦੀ।
ਨਹੀਂ, ਤੁਹਾਡੇ ਨਾਂ ਤੇ ਨਹੀਂ ਗੱਡੀ ਹੈਗੀ, ਤੁਹਾਡੇ ਫਾਦਰ ਨਾਂ ਤੇ ਆ।
ਕਿਵੇਂ ਇਹ ਚੜਨੀ ਦਿੱਤੀ ਹੋਈ ਕਿਵੇਂ ਹੁੰਦੀ ਹੈ ਜੀ?
ਨਹੀਂ, ਤੁਹਾਡੇ ਜਿਹੜਾ Bullet ਹੈ ਤੁਹਾਡੇ ਨਾਂ ਤੇ ਆ, ਕਿਹਦੇ ਨਾਂ ਤੇ ਆ?
ਇਹ ਜੀ ਜਿੱਥੋਂ ਲਿਆ ਵਾ ਉਹਦੇ ਨਾਮ ਤੇ ਸੀ, ਉਹਨਾਂ ਨੂੰ 5000 ਰੁਪਇਆ ਦਿੱਤਾ ਸੀਗਾ ਤੇ ਉਹਨੇ ਚੜਵਾ ਕੇ, ਹਾਂ, ਆਹ ਮਹੀਨੇ ਦੇ ਵਿੱਚ ਵਿੱਚ ਆਇਆ।
ਉਹਦੇ ਨਾਲ, ਤੁਹਾਡੇ ਨਾਂ ਤੇ ਤੁਸੀਂ ਕਿਰਾਇਆ ਨਹੀਂ ਨਾਲ ਲਿਓ। ਓਕੇ, ਕੀ ਨਾਂ ਤੁਹਾਡਾ?
ਮੇਰਾ ਨਾਮ ਹੀ ਹਿਤੇਸ਼ ਮਲਹੋਤਰਾ। ਹਿਤੇਸ਼।
ਹਿਤੇਸ਼।
ਹਾਂਜੀ, ਲਾਇਸੈਂਸ ਦੀ ਫੋਟੋ ਆ ਰਹੀ ਹੈ ਜੀ।
ਆ ਲੈ ਬੁਲਾਓ।
ਤੇ ਸਰ ਇਹ ਜਿਹੜਾ ਚਲਾਨ ਹੈ ਕਿੰਨੀ ਕੁ ਅਮਾਉਂਟ ਤੱਕ ਜਿਹੜੇ ਮਾਨਯੋਗ ਅਦਾਲਤ ਵੱਲੋਂ ਕੀਤਾ ਜਾਂਦਾ?
ਇਹਦੇ ਤੇ ਇਹ ਹੋ ਜਾਊਗਾ 25 ਤੋਂ 30 ਹਜ਼ਾਰ।
25 ਤੋਂ 30 ਹਜ਼ਾਰ ਦਾ ਜਿਹੜਾ ਜੁਰਮਾਨਾ।
ਬਿਲਕੁਲ ਹਾਂ, ਇਹ ਉਹਦੇ ਜੁਰਮਾਨਾ ਇੰਨਾ ਕਰਾਂਗੇ ਆਪਾਂ, ਵਿਦ ਹੌਰਨ ਪਾ ਕੇ, ਇੰਸ਼ੋਰੈਂਸ, ਪੋਲੂਸ਼ਨ ਸਾਰਾ ਕੁਝ ਚੈੱਕ ਕਰਾਂਗੇ, ਹੈਲਮਟ, ਠੀਕ ਹੈ ਜੀ।
ਤਾਂ ਉਹਨੇ ਦੇ ਵਿੱਚ ਇਹਦਾ ਸਮਾਨ ਨਹੀਂ ਜਿਹੜਾ ਆਉਣਾ ਸੀ ਜਿੰਨੇ ਦਾ ਚਲਾਨ ਹੋ ਜਾਣਾ।
ਬਿਲਕੁਲ ਬਿਲਕੁਲ, ਹੁਣ ਇਹਨੂੰ ਪਤਾ ਲੱਗੂਗਾ ਵੀ ਇਹ ਬਾਈ ਨੂੰ ਆਪਣੇ ਨੂੰ ਵੀ ਇਹ ਕਿਉਂ ਲਾਇਆ ਸੀ ਇਹਨੂੰ, ਉਤਾਰੂਗਾ ਆਪਣੇ ਆਪ ਨੂੰ। ਅਸੀਂ ਤਾਂ ਆਪਾਂ ਹੋਰਾਂ ਨੂੰ ਵੀ ਦੱਸਦੇ ਹਾਂ ਵੀ ਆਪਾਂ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਨਾ ਲਾਓ ਇਹੋ।
ਆਮ ਤੌਰ ਤੇ ਸਰ ਅੱਜ ਕੱਲ੍ਹ ਫੋਨ ਹਰੇਕ ਦੇ ਕੋਲ ਆ ਔਰ ਹਰੇਕ ਦੀ ਪ੍ਰਧਾਨ ਦੇ ਨਾਲ ਵਾਕਫੀ ਵੀ ਹੁੰਦੀ ਆ, ਤੇ ਕਿਤੇ ਨਾ ਕਿਤੇ ਸਿਫਾਰਸ਼ ਵੀ ਜਿਹੜੀ ਤੁਹਾਨੂੰ ਦੇਖ ਝੱਲਣੀ ਪੈਂਦੀ ਹੈ, ਤਾਂ ਉਹਦਾ ਕਿੱਦਾਂ ਫਿਰ ਕਰਦੇ ਹੋ?
ਇੱਕ ਤਾਂ ਸਰ, ਇਹ ਜਿਹੜਾ ਇੱਦਾਂ ਦਾ ਕੇਸ ਹੁੰਦਾ ਨਾ, ਇਹਦੇ ਵਿੱਚ ਸਿਫਾਰਸ਼ ਆਪਾਂ ਨਹੀਂ ਮੰਨਦੇ ਹੈਗੇ, ਨਹੀਂ ਮੰਨਦੇ ਇੱਦਾਂ ਦੇ ਕੇਸ 'ਚ।
ਨਹੀਂ ਮੰਨਦੇ ਹੈਗੇ। ਥੋੜ੍ਹਾ ਬਹੁਤਾ ਅਗਰ ਹੈ ਤਾਂ
ਚਲੋ ਮਾੜਾ ਕਿਸੇ ਹੋਰ ਕੇਸ 'ਚ ਚਲੋ ਹੋਇਆ, ਆਪਾਂ ਉੱਥੇ ਉਹਦਾ ਜਿਹੜਾ ਜੁਰਮ ਆ ਲੂਜ਼ ਕਰ ਲੈਂਦੇ ਆ, ਇਹ ਇੱਦਾਂ ਨਹੀਂ, ਇਹਦੇ ਵਾਸਤੇ ਨਹੀਂ ਹੋਊਗਾ, ਜਿਹਦਾ ਮਰਜ਼ੀ ਨਹੀਂ, ਬਿਲਕੁਲ ਢਿੱਲ ਨਹੀਂ, ਤੁਹਾਡੇ ਸਾਹਮਣੇ ਕਰਕੇ ਤੋਲਾਂਗੇ, ਤੁਸੀਂ ਚੈੱਕ ਕਰ ਲਿਓ।
ਇਹਦੇ ਬਾਰੇ ਕੋਈ ਢਿੱਲ ਨਹੀਂ ਹੈ। ਠੀਕ ਹੈ ਜੀ।
ਠੀਕ ਆ।
ਬਿਲਕੁਲ ਸਹੀ ਆ, ਛੋਟਾ ਮੋਟਾ ਤਾਂ ਚਲੋ ਇਹ ਵੀ ਸਮਝ ਲੈਂਦੇ ਨੇ ਮਜਬੂਰੀ, ਕਿਸੇ ਨੂੰ ਜਲਦੀ ਹੈ ਜਾਂ ਕਿਸੇ ਦਾ ਕੋਈ ਇਦਾਂ ਦਾ ਛੋਟਾ ਮੋਟਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਪਰ ਬਾਈ ਹੁਣ ਦੇ ਤਾਂ ਰਿਤੇਸ਼ ਭਲਵਾਨ ਨਾਮ ਦੱਸਿਆ ਵੀਰ ਨੇ, ਤਾਂ ਉਹਦਾ ਤਾਂ ਨੰਬਰ ਪਲੇਟਾਂ, ਜਿਹੜਾ ਸਲੈਂਸਰ, ਹੌਰਨ ਸਾਰ ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਅਗਰ ਪਲੇਟਾਂ ਵੀ ਹੁੰਦੀਆਂ ਤਾਂ ਵੀ ਸ਼ਾਇਦ ਕੁਝ ਹੋ ਜਾਂਦਾ, ਹੌਰਨ ਹੁੰਦੇ ਤਾਂ ਵੀ ਕੁਝ ਹੋ ਜਾਂਦਾ, ਪਰ ਜਿਹੜੇ ਪਟਾਕੇ ਨੇ ਉਹਨਾਂ ਨੇ ਪਟਾਕਾ ਜਿਹੜਾ ਪਵਾਇਆ, 25,000 ਰੁਪਏ ਤੋਂ 30,000 ਰੁਪਏ ਦਾ ਜਿਹੜਾ ਚਲਾਨ ਹੁਣ ਕੱਟਿਆ ਜਾ ਰਿਹਾ ਭਰਾ ਦਾ। ਤਾਂ ਜਿਹੜੇ Bullet ਵਾਲੇ ਵੀਰ ਨੇ, ਮੈਂ ਚਾਹੂੰਗਾ ਕਿ ਉਹ ਇਸ ਚੀਜ਼ ਤੋਂ ਜ਼ਰੂਰ ਜਿਹੜੀ ਸਿੱਖਿਆ ਜ਼ਰੂਰ ਲੈਣ ਕਿ ਆਪਣੇ ਥੋੜੇ ਜਿਹੇ ਮਜ਼ੇ ਦੇ ਲਈ ਤੁਸੀਂ ਨਾ ਆਪਣਾ ਨੁਕਸਾਨ ਕਰਵਾਉਣਾ। ਤਸਵੀਰਾਂ ਜਿਹੜੀਆਂ ਨੇ BRS ਨਗਰ ਜੇ ਬਲਾਕ ਲੋਧੀ ਕਲੱਬ ਵਾਲੀ ਜਿਹੜੀ ਰੋਡ ਹੈ, ਅੰਡਰ ਬ੍ਰਿਜ ਤੋਂ ਜਦੋਂ ਆਪਾਂ ਨਿਕਲਦੇ ਆ ਤਾਂ ਖੱਬੇ ਹੱਥ ਜਿਹੜੇ ਜਾਮ ਬਹੁਤ ਲੱਗਦਾ ਇਸ ਅੰਡਰ ਬ੍ਰਿਜ ਦੇ ਉੱਪਰ, ਉਸ ਨੂੰ ਦੇਖਦੇ ਹੋਏ ਜਿਹੜਾ ਟ੍ਰੈਫਿਕ ਮੁਲਾਜ਼ਮ ਇੱਥੇ ਤਾਇਨਾਤ ਨੇ। ਤੁਸੀਂ ਦੇਖ ਸਕਦੇ ਹੋ ਕਿ ਗੱਡੀ ਜਿਹੜੀ ਖੜੀ ਹੈ PCR ਦੀ, ਔਰ ਅੱਗੇ ਜਿਹੜੇ ਵੱਡੇ ਵਾਹਨ ਨੇ ਉਹਨਾਂ ਨੂੰ ਵੀ ਰੋਕ ਕੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਇੱਕ ਜਾਣਕਾਰੀ ਹੋਰ ਤੁਹਾਨੂੰ ਦੇ ਦਿੰਦੇ ਆ ਕਿ ਜੇ ਬਲਾਕ ਅੰਡਰ ਬ੍ਰਿਜ ਦੇ ਕੋਲ ਹੁਣ ਜਿਹੜਾ ਪੱਕਾ ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਨਾਕਾ ਲਗਾਇਆ ਜਾਣਾ ਸ਼ੁਰੂ ਕਰ ਦਿੱਤਾ, ਕਿਉਂਕਿ ਜਾਮ ਜਿਹੜਾ ਬਹੁਤ ਜ਼ਿਆਦਾ ਸੀਗਾ। ਔਰ ਇੱਕ ਜਾਣਕਾਰੀ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਹੀਰੋ ਬੇਕਰੀ ਵਾਲਾ ਜਿਹੜਾ ਅੰਡਰ ਬ੍ਰਿਜ ਹੈ, ਉਹਦੀ ਵੀ ਮੁਰੰਮਤ ਵਾਸਤੇ ਹੋ ਸਕਦਾ ਉਹ ਪੁਲ ਨੂੰ ਜਿਹੜਾ ਅੱਜ ਬੰਦ ਕਰ ਦਿੱਤਾ ਜਾਵੇ, ਤਾਂ ਇਹ ਵੀ ਜਾਣਕਾਰੀ ਜਿਹੜੀ ਸਾਨੂੰ ਮਿਲੀ ਹੈ। ਸੋ ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੇਵਾ ਸਿੰਘ ਜੀ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.